ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਸੰਗਤ ਜੀ, ਤੁਸੀਂ ਵੀ ਅਕਸਰ ਹੀ ਇਹ ਗੱਲ ਸੁਣੀ ਹੋਵੇਗੀ ਕਿ ਇਨਸਾਨ ਦੀਆਂ ਆਦਤਾਂ ਹੀ ਉਹਦਾ ਭਵਿੱਖ ਤੈਅ ਕਰਦੀਆਂ ਨੇ, ਭਾਵ ਕਿ ਇਨਸਾਨ ਦੀਆਂ ਆਦਤਾਂ ਹੀ ਉਸ ਨੂੰ ਕਾਮਯਾਬ ਜਾਂ ਨਾਕਾਮਯਾਬ ਬਣਾਉਂਦੀਆਂ ਨੇ। ਕਿਹਾ ਜਾਂਦਾ ਕਿ ਸਵੇਰੇ ਸਵੇਰ ਦੀਆਂ ਕੁਝ ਚੰਗੀਆਂ ਆਦਤਾਂ ਸਾਡੀ ਜ਼ਿੰਦਗੀ ਨੂੰ ਕਾਮਯਾਬ ਬਣਾਉਣ ਦੇ ਵਿੱਚ ਬਹੁਤ ਅਹਿਮ ਰੋਲ ਅਦਾ ਕਰਦੀਆਂ ਨੇ। ਸਵੇਰੇ ਸਵੇਰ ਦੇ ਪਹਿਲੇ ਸੱਠ ਮਿੰਟ, ਭਾਵ ਕਿ ਸਭ ਤੋਂ ਪਹਿਲਾ ਘੰਟਾ, ਸਾਡਾ ਆਤਮ ਵਿਸ਼ਵਾਸ, ਸਾਡੀ ਸਿਹਤ, ਸਾਡਾ ਕਾਰੋਬਾਰ ਜਾਂ ਇੰਜ ਕਹਿ ਲਈਏ ਵੀ ਸਾਡੀ ਕਿਸਮਤ ਬਦਲ ਸਕਦੇ ਆ। ਇਹ ਪਹਿਲੇ ਸੱਠ ਮਿੰਟ, ਪਹਿਲਾ ਇੱਕ ਘੰਟਾ ਸਾਡੇ ਲਈ ਸੰਭਾਲਣਾ ਬਹੁਤ ਜ਼ਰੂਰੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀਆਂ ਗੱਲਾਂ ਆਪ ਜੀ ਦੇ ਨਾਲ ਇੱਕ ਕਹਾਣੀ ਦੇ ਰਾਹੀਂ ਸਾਂਝੀਆਂ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਇਹ ਕਹਾਣੀ ਇੱਕ ਅਜਿਹੇ ਨੌਜਵਾਨ ਲੜਕੇ ਦੀ ਆ ਜੋ ਪਹਿਲਾਂ ਆਪਣੀਆਂ ਮਾੜੀਆਂ ਆਦਤਾਂ ਕਰਕੇ ਹਰ ਵੇਲੇ ਦੁਖੀ ਪਰੇਸ਼ਾਨ ਰਹਿੰਦਾ ਸੀ, ਪਰ ਜਿਵੇਂ ਹੀ ਉਹਨੇ ਆਪਣੀਆਂ ਆਦਤਾਂ ਦੇ ਵਿੱਚ ਕੁਝ ਬਦਲਾਵ ਕੀਤੇ ਤਾਂ ਉਹਦੀ ਜ਼ਿੰਦਗੀ ਬੜੀ ਹੀ ਸੋਹਣੀ ਅਤੇ ਸੁਚੱਜੀ ਬਣ ਗਈ। ਕਹਾਣੀਕਾਰ ਲਿਖਦਾ ਕਿ ਇੱਕ ਪਿੰਡ ਦੇ ਵਿੱਚ ਇੱਕ ਸੋਹਣ ਨਾਮ ਦਾ ਨੌਜਵਾਨ ਲੜਕਾ ਰਹਿੰਦਾ ਸੀ। ਉਹ ਬੁੱਧੀਮਾਨ ਤਾਂ ਬਹੁਤ ਸੀ, ਪਰ ਕਾਮਯਾਬ ਨਾ ਹੋ ਸਕਿਆ। ਉਹਦੇ ਮਨ ਦੇ ਵਿੱਚ ਇੱਛਾਵਾਂ ਬਹੁਤ ਵੱਡੀਆਂ ਵੱਡੀਆਂ ਸਨ, ਭਾਵ ਕਿ ਸੁਪਨੇ ਬਹੁਤ ਵੱਡੇ ਵੱਡੇ, ਪਰ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਉਹ ਕੋਈ ਵੀ ਕੋਸ਼ਿਸ਼ ਨਹੀਂ ਸੀ ਕਰ ਪਾ ਰਿਹਾ। ਉਹਦੀ ਸਭ ਤੋਂ ਮਾੜੀ ਆਦਤ ਸੀ ਸਵੇਰੇ ਲੇਟ ਉੱਠਣ ਦੀ। ਉਹ ਸਵੇਰੇ ਸਵੇਰ ਜਲਦੀ ਨਹੀਂ ਉੱਠ ਪਾਉਂਦਾ। ਕਹਿੰਦੇ ਜਦੋਂ ਸੂਰਜ ਪੂਰਾ ਸਿਰ ਤੇ ਚੜ੍ਹ ਜਾਂਦਾ, ਉਦੋਂ ਉਹਦੀ ਅੱਖ ਖੁੱਲ੍ਹਦੀ ਅਤੇ ਇੰਨਾ ਜ਼ਿਆਦਾ ਸੌਣ ਦੇ ਬਾਵਜੂਦ ਵੀ ਉਹਦਾ ਸਰੀਰ ਹਰ ਵੇਲੇ ਥੱਕਿਆ ਟੁੱਟਿਆ ਆਲਸੀ ਮਹਿਸੂਸ ਕਰਦਾ। ਕਿਉਂਕਿ ਸੰਗਤ ਜੀ, ਕਿਹਾ ਜਾਂਦਾ ਕਿ ਨੀਂਦ ਵੀ ਓਨੀ ਲਓ ਜਿੰਨੀ ਸਾਡੇ ਸਰੀਰ ਨੂੰ ਲੋੜੀਂਦੀ ਆ। ਲੋੜ ਤੋਂ ਵੱਧ ਖਾਣਾ, ਲੋੜ ਤੋਂ ਵੱਧ ਸੌਣਾ, ਲੋੜ ਤੋਂ ਵੱਧ ਕੀਤਾ ਹੋਇਆ ਆਰਾਮ ਸਾਡੇ ਸਰੀਰ ਨੂੰ ਬਿਮਾਰ ਕਰ ਦਿੰਦਾ ਹੈ, ਸਾਡੀ ਸਿਹਤ ਦੇ ਲਈ ਹਾਨੀਕਾਰਕ ਹੁੰਦਾ ਹੈ। ਸੋ ਇਸੇ ਤਰ੍ਹਾਂ ਹੀ ਉਹ ਨੌਜਵਾਨ ਲੜਕਾ ਸਾਰੀ ਰਾਤ ਸੁੱਤੇ ਰਹਿਣ ਦੇ ਬਾਵਜੂਦ ਵੀ ਆਪਣੇ ਸਰੀਰ ਨੂੰ ਬਹੁਤ ਹੀ ਭਾਰਾ ਭਾਰਾ, ਥੱਕਿਆ ਥੱਕਿਆ ਮਹਿਸੂਸ ਕਰਦਾ। ਹੌਲੀ ਹੌਲੀ ਉਹਦੇ ਸੁਭਾਅ ਦੇ ਵਿੱਚ ਚਿੜਚਿੜਾਪਨ ਆ ਗਿਆ, ਉਹਦੇ ਚਿਹਰੇ ਦੀ ਚਮਕ ਘਟਣ ਲੱਗੀ, ਉਹਦੀ ਸਿਹਤ ਦੇ ਵਿੱਚ ਬਹੁਤ ਗਿਰਾਵਟ ਆ ਰਹੀ ਸੀ। ਇਹ ਸਭ ਕੁਝ ਦੇਖ ਕੇ ਉਹਦੇ ਮਾਤਾ-ਪਿਤਾ ਹਰ ਵੇਲੇ ਬਹੁਤ ਚਿੰਤਾ ਦੇ ਵਿੱਚ ਰਹਿੰਦੇ ਕਿ ਸਾਡਾ ਨੌਜਵਾਨ ਬੱਚਾ, ਜਿਹਦੇ ਤੋਂ ਸਾਨੂੰ ਇੰਨੀਆਂ ਆਸਾਂ ਉਮੀਦਾਂ ਨੇ, ਉਹ ਆਪਣੇ ਜੀਵਨ ਦੇ ਵਿੱਚ ਕੁਝ ਕਰ ਕਿਉਂ ਨਹੀਂ ਪਾ ਰਿਹਾ। ਇਹਦੇ ਹਾਣ ਦੇ ਸਾਰੇ ਮੁੰਡੇ ਕੁੜੀਆਂ ਆਪੋ ਆਪਣੇ ਕੰਮਾਂ ਧੰਦਿਆਂ ਦੇ ਵਿੱਚ ਰੁੱਝ ਗਏ ਨੇ, ਪਰ ਇਹ ਕਿਸੇ ਵੀ ਕੰਮ ਦੀ ਸ਼ੁਰੂਆਤ ਨਹੀਂ ਕਰ ਪਾ ਰਿਹਾ। ਸੋ ਮਾਤਾ ਪਿਤਾ ਆਪਣੇ ਬੱਚੇ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੇ, ਪਰ ਉਹ ਨੌਜਵਾਨ ਲੜਕਾ ਆਪਣੇ ਮਾਤਾ ਪਿਤਾ ਦੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਉਹ ਆਪਣੇ ਮਾਤਾ ਪਿਤਾ ਨੂੰ ਇਹ ਕਹਿ ਕੇ ਟਾਲ ਦਿੰਦਾ ਕਿ ਮੇਰੀ ਤਾਂ ਕਿਸਮਤ ਹੀ ਖਰਾਬ ਆ, ਮੇਰੇ ਹਾਣ ਦੇ ਮੁੰਡੇ ਕੁੜੀਆਂ ਜਾਂ ਜੋ ਮੇਰੇ ਨਾਲ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੇ ਉਹਨਾਂ ਦੀ ਕਿਸਮਤ ਤੇਜ਼ ਆ, ਪਰ ਮੇਰੀ ਕਿਸਮਤ ਮਾੜੀ ਆ, ਮੇਰਾ ਕਿਸਮਤ ਹੀ ਸਾਥ ਨਹੀਂ ਦਿੰਦੀ, ਇਸੇ ਕਰਕੇ ਹੀ ਮੈਂ ਅਜੇ ਤੱਕ ਕਾਮਯਾਬ ਨਹੀਂ ਹੋਇਆ। ਪਰ ਸੰਗਤ ਜੀ, ਆਪਣੀ ਚੰਗੀ ਕਿਸਮਤ ਦੇ ਦਰਵਾਜ਼ੇ ਉਹ ਖੁਦ ਬੰਦ ਕਰਕੇ ਬੈਠਾ ਸੀ। ਕਹਿੰਦੇ ਇੱਕ ਦਿਨ ਉਸ ਮੁੰਡੇ ਦੀ ਮੁਲਾਕਾਤ ਇੱਕ ਸੰਤ ਫਕੀਰ ਜੀ ਦੇ ਨਾਲ ਹੋਈ। ਇਹ ਮੁੰਡੇ ਨੇ ਸਾਰੀ ਗੱਲਬਾਤ ਫਕੀਰ ਜੀ ਨੂੰ ਦੱਸੀ ਕਿ ਬਾਬਾ ਜੀ, ਇਸ ਤਰ੍ਹਾਂ ਮੈਂ ਆਪਣੇ ਜੀਵਨ ਦੇ ਵਿੱਚ ਕਰਨਾ ਤਾਂ ਬਹੁਤ ਕੁਝ ਚਾਹੁੰਦਾ ਹਾਂ, ਪਰ ਚਾਹੁੰਦੇ ਹੋਏ ਵੀ ਮੈਂ ਕੁਝ ਵੀ ਕਰ ਨਹੀਂ ਪਾ ਰਿਹਾ। ਮੇਰੇ ਨਾਲ ਦੇ ਸਾਰੇ ਦੋਸਤ ਮਿੱਤਰ ਮੇਰੇ ਤੋਂ ਅੱਗੇ ਲੰਘ ਗਏ ਆ ਤੇ ਮੈਂ ਉੱਥੇ ਦਾ ਉੱਥੇ ਹੀ ਖੜਿਆ ਹਾਂ। ਇਸ ਕਰਕੇ ਮੈਨੂੰ ਇੰਜ ਲੱਗਦਾ ਵੀ ਜਿਵੇਂ ਮੇਰੀ ਕਿਸਮਤ ਕਿਸੇ ਨੇ ਬੰਨ੍ਹ ਦਿੱਤੀ ਆ, ਮੇਰੀ ਕਿਸਮਤ ਹੀ ਮਾੜੀ ਆ। ਕੀ ਮੇਰੀ ਕਿਸਮਤ ਠੀਕ ਹੋ ਸਕਦੀ ਆ? ਕਹਿੰਦੇ ਸੰਤ ਜੀ ਉਸ ਨੌਜਵਾਨ ਲੜਕੇ ਦੀਆਂ ਸਾਰੀਆਂ ਗੱਲਾਂ ਨੂੰ ਚੁੱਪ ਕਰਕੇ ਸੁਣਦੇ ਰਹੇ। ਲੜਕਾ ਆਪਣੀ ਸਾਰੀ ਕਹਾਣੀ ਦੱਸ ਕੇ ਚੁੱਪ ਹੋ ਗਿਆ। ਇਧਰੋਂ ਸੰਤ ਜੀ ਵੀ ਕੁਝ ਦੇਰ ਤੱਕ ਚੁੱਪ ਰਹੇ ਤਾਂ ਲੜਕਾ ਰੋਣ ਲੱਗ ਗਿਆ ਕਿ ਸੰਤ ਜੀ, ਮੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਮੈਨੂੰ ਕੋਈ ਹੱਲ ਦੱਸੋ। ਕਹਿੰਦੇ ਫਿਰ ਸੰਤ ਜੀ ਨੇ ਬੜੇ ਹੀ ਪਿਆਰ ਦੇ ਨਾਲ ਸਮਝਾਉਂਦੇ ਹੋਏ ਕਿਹਾ ਕਿ ਪੁੱਤਰ, ਮੈਨੂੰ ਇੱਕ ਗੱਲ ਦੱਸ ਕਿ ਰੋਜ਼ਾਨਾ ਸੂਰਜ ਤੇਰੇ ਉੱਠਣ ਦਾ ਇੰਤਜ਼ਾਰ ਕਰਦਾ ਏ ਜਾਂ ਫਿਰ ਆਪਣੇ ਸਮੇਂ ਸਿਰ ਹੀ ਨਿਕਲ ਆਉਂਦਾ ਹੈ? ਤਾਂ ਕਹਿੰਦੇ ਲੜਕੇ ਨੇ ਹੌਲੀ ਜਿਹੀ ਆਵਾਜ਼ ਦੇ ਵਿੱਚ ਕਿਹਾ, ਬਾਬਾ ਜੀ, ਸੂਰਜ ਤਾਂ ਆਪਣੇ ਸਮੇਂ ਤੇ ਨਿਕਲ ਆਉਂਦਾ ਹੈ। ਸੰਤ ਜੀ ਨੇ ਕਿਹਾ, ਤਾਂ ਫਿਰ ਪੁੱਤਰ ਤੂੰ ਕਿਉਂ ਦੁਨੀਆ ਤੋਂ ਉਮੀਦ ਕਰਕੇ ਬੈਠਾ ਹੈ? ਕੋਈ ਤੇਰੇ ਕਰਕੇ ਆਪਣੀਆਂ ਆਦਤਾਂ ਕਿਵੇਂ ਬਦਲ ਸਕਦਾ ਹੈ? ਕੋਈ ਤੇਰੇ ਕਰਕੇ ਕਿਵੇਂ ਠਹਿਰ ਸਕਦਾ ਹੈ? ਉਹ ਲੜਕੇ ਨੇ ਥੋੜ੍ਹੇ ਜਿਹੇ ਹੈਰਾਨ ਹੋ ਕੇ ਸੰਤ ਜੀ ਵੱਲ ਦੇਖਿਆ। ਸੰਤ ਜੀ ਨੇ ਉਸ ਨੌਜਵਾਨ ਲੜਕੇ ਨੂੰ ਕਿਹਾ ਵੀ ਪੁੱਤਰ, ਤੂੰ ਆਪਣੇ ਜੀਵਨ ਦੇ ਵਿੱਚ ਕਦੇ ਉਹ ਵੇਲਾ ਮੰਨਿਆ ਹੈ, ਉਹ ਵੇਲਾ ਵੇਖਿਆ ਹੈ ਜਦੋਂ ਦਿਨ ਅਤੇ ਰਾਤ ਇੱਕ ਦੂਸਰੇ ਨੂੰ ਮਿਲਦੇ ਆ, ਇੱਕ ਦੂਸਰੇ ਨੂੰ ਨਮਸਕਾਰ ਕਰਦੇ ਆ, ਜਦੋਂ ਹਵਾ ਵੀ ਚੁੱਪ ਹੋ ਜਾਂਦੀ ਆ, ਜਦੋਂ ਸਾਡੇ ਅੰਦਰੋਂ ਆਤਮਾ ਬੋਲਦੀ ਆ, ਕਿ ਜੋ ਕੱਲ੍ਹ ਤੱਕ ਨਹੀਂ ਬਦਲਿਆ ਉਹ ਅੱਜ ਬਦਲੇਗਾ। ਕਹਿੰਦੇ ਮੁੰਡਾ ਉਤਸ਼ਾਹਿਤ ਹੋ ਕੇ ਕਹਿਣ ਲੱਗਾ ਕਿ ਬਾਬਾ ਜੀ, ਉਹ ਕਿਹੜਾ ਵੇਲਾ ਹੈ? ਤਾਂ ਬਾਬਾ ਜੀ ਨੇ ਉਸ ਨੌਜਵਾਨ ਲੜਕੇ ਨੂੰ ਕਿਹਾ, ਉਹ ਵੇਲਾ ਹੈ ਅੰਮ੍ਰਿਤ ਵੇਲਾ, ਸੂਰਜ ਚੜ੍ਹਨ ਤੋਂ ਪਹਿਲਾਂ ਦਾ ਵੇਲਾ, ਜਿਸ ਵੇਲੇ ਦੇ ਵਿੱਚ ਤੂੰ ਸੁੱਤਾ ਰਹਿਣਾ ਹੈ। ਪਰ ਪੁੱਤਰ, ਜੋ ਵਿਅਕਤੀ ਉਸ ਸਮੇਂ ਦੇ ਵਿੱਚ ਉੱਠਦੇ ਨੇ ਉਹ ਯੋਧਾ ਕਹਿਲਾਉਂਦੇ ਆ, ਕਿਉਂਕਿ ਉਹ ਵੇਲਾ ਜਿੰਨਾ ਪਾਵਰਫੁੱਲ ਆ, ਜਿੰਨਾ ਤਾਕਤਵਰ ਆ, ਉਹਦੇ ਨਾਲ ਨਾਲ ਇਹ ਵੀ ਸੱਚ ਆ ਕਿ ਉਸ ਵੇਲੇ ਦੀ ਨੀਂਦ ਵੀ ਬਹੁਤ ਪਿਆਰੀ ਹੁੰਦੀ ਆ। ਉਹ ਨੀਂਦ ਨੂੰ ਤਿਆਗਣਾ ਵੀ ਕਈਆਂ ਨੂੰ ਬੜਾ ਔਖਾ ਲੱਗਦਾ ਹੈ, ਪਰ ਜਿਹੜੇ ਨੀਂਦ ਨੂੰ ਤਿਆਗ ਕੇ ਜਾਗ ਜਾਂਦੇ ਆ, ਸਮਝੋ ਉਹਨਾਂ ਦੀ ਕਿਸਮਤ ਵੀ ਜਾਗ ਗਈ, ਉਹਨਾਂ ਦੀ ਕਿਸਮਤ ਵੀ ਤੇਜ਼ ਹੋ ਜਾਂਦੀ ਆ। ਸਵੇਰੇ ਸਵੇਰ ਨੀਂਦ ਦਾ ਤਿਆਗ ਕਰਕੇ ਬਿਸਤਰ ਤੋਂ ਉੱਠ ਪੈਣਾ ਸਾਡੀ ਇੱਕ ਜਿੱਤ ਆ, ਸਮਝੋ ਉਹਨੇ ਅੱਜ ਦਾ ਪੂਰਾ ਦਿਨ ਜਿੱਤ ਲਿਆ। ਪਰ ਜੋ ਨੀਂਦ ਦੇ ਕਲਾਵੇ ਦੇ ਵਿੱਚ, ਆਲਸ ਦੇ ਕਲਾਵੇ ਦੇ ਵਿੱਚ ਸੌਂ ਗਿਆ, ਬਾਬਾ ਜੀ ਨੇ ਉਸ ਨੌਜਵਾਨ ਲੜਕੇ ਨੂੰ ਆਪਣੇ ਜੀਵਨ ਦੇ ਵਿੱਚ ਪੰਜ ਨਿਯਮ ਅਪਣਾਉਣ ਨੂੰ ਕਿਹਾ ਕਿਹਾ ਕਿ ਪੁੱਤਰ, ਤੂੰ ਅੱਜ ਤੋਂ ਹੀ ਇਹ ਪੰਜ ਨਿਯਮ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲੈ, ਤੇਰਾ ਜੀਵਨ ਬਦਲਣਾ ਸ਼ੁਰੂ ਹੋ ਜਾਵੇਗਾ, ਤੇਰੀ ਕਿਸਮਤ ਤੇਰਾ ਸਾਥ ਦੇਵੇਗੀ, ਤੇਰੀ ਕਿਸਮਤ ਦਿਨੋਂ ਦਿਨ ਤੇਜ਼ ਹੁੰਦੀ ਜਾਵੇਗੀ। ਪਹਿਲਾ, ਸਵੇਰੇ ਜਲਦੀ ਉੱਠੋ, ਭਾਵ ਕਿ ਅੰਮ੍ਰਿਤ ਵੇਲੇ ਉੱਠੋ, ਕਿਉਂਕਿ ਇਹ ਵੇਲਾ ਸਾਡੀ ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਦਾ ਵੇਲਾ ਹੈ। ਦੂਸਰਾ, ਉੱਠ ਕੇ ਇਸ਼ਨਾਨ ਕਰੋ, ਕਿਉਂਕਿ ਪਾਣੀ ਦੇ ਨਾਲ ਸਿਰਫ ਸਾਡੇ ਸਰੀਰ ਦੀ ਹੀ ਮੈਲ ਨਹੀਂ ਨਿਕਲਦੀ, ਬਲਕਿ ਸਾਡੀ ਜੋ ਨੈਗੇਟਿਵ ਐਨਰਜੀ ਆ, ਭਾਵ ਕਿ ਸਾਡੇ ਸਰੀਰ ਨੂੰ ਆਲਸ ਦਲਿੱਦਰ ਪਿਆ ਰਹਿੰਦਾ ਹੈ, ਉਹ ਵੀ ਇਸ਼ਨਾਨ ਕੀਤਿਆਂ ਹੀ ਉਤਰਦਾ ਹੈ। ਤੀਸਰਾ, ਹਰ ਰੋਜ਼ ਸਿਮਰਨ ਕਰੋ, ਪਰਮਾਤਮਾ ਦਾ ਨਾਮ ਜਪੋ, ਭਾਵੇਂ ਤੁਸੀਂ ਕਿਸੇ ਵੀ ਧਰਮ ਦੇ ਵਿੱਚ ਹੋ, ਪਰ ਕੁਝ ਸਮਾਂ ਕੁਝ ਸਮਾਂ ਉਸ ਪਰਮਪਿਤਾ ਪਰਮਾਤਮਾ ਜੀ ਦੇ ਲਈ ਕੱਢੋ। ਇੱਕ ਤੋਂ ਸਵਾ ਘੰਟਾ ਚੌਂਕੜਾ ਮਾਰ ਕੇ ਨਾਮ ਜਪ ਕਰੋ, ਸਿਮਰਨ ਕਰੋ, ਧਿਆਨ ਕਰੋ। ਜਿਵੇਂ ਜਿਵੇਂ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਾਂਗੇ, ਸਾਡਾ ਮਨ ਬਲਵਾਨ ਹੋਵੇਗਾ। ਸਵੇਰੇ ਉੱਠ ਕੇ ਹਲਕਾ ਕੋਸਾ ਪਾਣੀ ਜ਼ਰੂਰ ਪੀਓ। ਤੇ ਪੰਜਵਾਂ ਤੇ ਪੰਜਵਾਂ ਨਿਯਮ, ਦਿਨ ਭਰ ਦੇ ਵਿੱਚ ਜੋ ਵੀ ਕੰਮ ਧੰਦੇ ਕਰਨੇ ਆ, ਉਹਨਾਂ ਦੀ ਪੂਰੀ ਲਿਸਟ ਤਿਆਰ ਕਰੋ। ਹੋ ਸਕੇ ਤਾਂ ਰਾਤ ਨੂੰ ਹੀ ਲਿਸਟ ਤਿਆਰ ਕਰਕੇ ਸੌਵੋ। ਜੇ ਰਾਤ ਲਿਸਟ ਤਿਆਰ ਨਹੀਂ ਕੀਤੀ ਤਾਂ ਸਵੇਰੇ ਲਿਸਟ ਤਿਆਰ ਕਰੋ ਕਿ ਅੱਜ ਦੇ ਮੇਰੇ ਕਿਹੜੇ-ਕਿਹੜੇ ਕੰਮ ਆ, ਉਹਨਾਂ ਦੇ ਵਿੱਚੋਂ ਕਿਹੜੇ ਕੰਮ ਮੈਂ ਪਹਿਲਾਂ ਕਰਨੇ ਆ, ਕਿਹੜੇ ਬਾਅਦ ਵਿੱਚ ਕਰਨੇ ਆ।
ਪਰ ਅੱਜ ਦੇ ਕੰਮ ਅੱਜ ਦੇ ਵਿੱਚ ਪੂਰੇ ਕਰਕੇ ਹੀ ਰਾਤ ਨੂੰ ਸੌਣਾ ਹੈ। ਅੱਜ ਦਾ ਕੋਈ ਵੀ ਕੰਮ ਕੱਲ੍ਹ ਤੇ ਨਹੀਂ ਛੱਡਣਾ, ਕਿਉਂਕਿ ਜੇ ਕੱਲ੍ਹ ਤੇ ਛੱਡਿਆ ਤਾਂ ਫਿਰ ਕੱਲ੍ਹ ਦਾ ਭਾਰ ਵੱਧ ਜਾਵੇਗਾ। ਅੱਜ ਦਾ ਕੰਮ ਕੱਲ੍ਹ ਨੂੰ ਮੇਰੀ ਟੈਨਸ਼ਨ, ਮੇਰੇ ਮਨ ਦਾ ਬੋਝ ਬਣ ਜਾਵੇਗਾ। ਸੋ ਅੱਜ ਦੇ ਕੰਮ ਅੱਜ ਕਰਨੇ ਆ, ਕੱਲ੍ਹ ਦੇ ਕੱਲ੍ਹ, ਫਿਰ ਸਾਨੂੰ ਔਖੇ ਨਹੀਂ ਲੱਗਦੇ। ਕਹਿੰਦੇ ਉਸ ਨੌਜਵਾਨ ਲੜਕੇ ਨੇ ਬਾਬਾ ਜੀ ਦੀਆਂ ਸਾਰੀਆਂ ਗੱਲਾਂ ਨੂੰ ਪੱਲੇ ਬੰਨ੍ਹ ਲਿਆ ਤੇ ਜਿਵੇਂ ਬਾਬਾ ਜੀ ਨੇ ਕਿਹਾ ਉਸੇ ਤਰ੍ਹਾਂ ਹੀ ਕਰਨ ਲੱਗਾ। ਪਹਿਲਾ ਦਿਨ ਉਹਦੇ ਲਈ ਬਹੁਤ ਔਖਾ ਸੀ। ਜਦੋਂ ਉਹ ਉੱਠਣ ਲੱਗਾ ਤਾਂ ਉਹਦੀ ਨੀਂਦ, ਉਹਦੇ ਆਲਸ ਨੇ ਬਹੁਤ ਘੇਰਾ ਪਾਇਆ, ਪਰ ਉਹ ਜਿਵੇਂ ਤਿਵੇਂ ਕਰਕੇ ਉੱਠ ਪਿਆ। ਦੂਸਰੇ ਦਿਨ ਵੀ ਉੱਠਣ ਦੇ ਵਿੱਚ ਬਹੁਤ ਜ਼ੋਰ ਲੱਗਾ, ਪਰ ਉੱਠ ਗਿਆ। ਇਸ ਤਰ੍ਹਾਂ ਤਿੰਨ ਚਾਰ ਦਿਨ ਉਹਨੂੰ ਉੱਠਣ ਦੇ ਵਿੱਚ ਦਿੱਕਤ ਆਈ, ਪਰ ਜਦੋਂ ਉਹਨੇ ਪੱਕੇ ਇਰਾਦੇ ਦੇ ਨਾਲ ਮਨ ਦੇ ਵਿੱਚ ਧਾਰ ਲਿਆ ਕਿ ਮੈਂ ਹੁਣ ਨਾਗਾ ਨਹੀਂ ਪਾਉਣਾ, ਉੱਠਣਾ ਹੀ ਉੱਠਣਾ ਹੈ, ਤਾਂ ਉਹਦੇ ਲਈ ਉੱਠਣਾ ਆਸਾਨ ਹੋ ਗਿਆ। ਜਿਵੇਂ ਜਿਵੇਂ ਉਹ ਰੋਜ਼ ਸਵੇਰੇ ਜਲਦੀ ਉੱਠਣ ਲੱਗਾ, ਮੰਨ ਲਓ ਵੀ ਜਿਵੇਂ ਉਹਦਾ ਸਰੀਰ ਵੀ ਉਹਨੂੰ ਹਰ ਰੋਜ਼ ਕਹਿਣ ਲੱਗਾ ਵੀ ਹੁਣ ਆਪਾਂ ਇੱਕ ਨਵੀਂ ਯਾਤਰਾ ਤੇ ਆ। ਇੱਕ ਮਹੀਨੇ ਦੇ ਵਿੱਚ ਉਹਦਾ ਸਰੀਰ ਹਲਕਾ ਹਲਕਾ ਮਹਿਸੂਸ ਹੋਣ ਲੱਗ ਗਿਆ। ਭਾਵ ਕਿ ਜੋ ਉਹ ਹਰ ਵੇਲੇ ਥੱਕਿਆ ਰਹਿੰਦਾ ਸੀ, ਅੱਕਿਆ ਰਹਿੰਦਾ ਸੀ, ਉਹਦੀ ਥਕਾਵਟ, ਅਕਾਵਟ, ਚਿੜਚਿੜਾਪਣ ਦੂਰ ਹੋਣ ਲੱਗ ਗਿਆ, ਦਿਮਾਗ ਤੇਜ਼ ਹੋਣ ਲੱਗ ਗਿਆ, ਮਨ ਸਪਸ਼ਟ ਹੋ ਗਿਆ। ਤੀਸਰੇ ਮਹੀਨੇ ਦੇ ਵਿੱਚ ਪਹੁੰਚਦਿਆਂ ਪਹੁੰਚਦਿਆਂ ਉਸ ਲੜਕੇ ਦੀ ਸੋਚ ਬਦਲ ਗਈ। ਹੁਣ ਸ਼ਿਕਾਇਤਾਂ ਦੀ ਜਗ੍ਹਾ ਤੇ ਸੰਕਲਪ ਸੀ, ਭਾਵ ਕਿ ਪੱਕਾ ਇਰਾਦਾ, ਤੇ ਬਹਾਨਿਆਂ ਦੀ ਜਗ੍ਹਾ ਤੇ ਉਹਦੇ ਜੀਵਨ ਦੇ ਵਿੱਚ ਅਨੁਸ਼ਾਸਨ ਆ ਗਿਆ। ਛੇ ਮਹੀਨੇ ਦੇ ਅੰਦਰ ਅੰਦਰ ਉਹਦਾ ਜੀਵਨ ਪੂਰਾ ਬਦਲ ਗਿਆ। ਉਹਦਾ ਕਾਰੋਬਾਰ ਵਧੀਆ ਤਰੀਕੇ ਦੇ ਨਾਲ ਚੱਲਣ ਲੱਗ ਗਿਆ। ਜੋ ਕੰਮ ਰੁਕੇ ਸੀ ਉਹ ਵੀ ਚੱਲ ਪਏ। ਰਿਸ਼ਤਿਆਂ ਦੇ ਵਿੱਚ ਸੁਧਾਰ ਆ ਗਿਆ, ਸਿਹਤ ਦੇ ਵਿੱਚ ਸੁਧਾਰ ਆ ਗਿਆ। ਲੋਕ ਕਹਿਣ ਲੱਗ ਗਏ ਕਿ ਪੁੱਤਰ ਤੂੰ ਬਹੁਤ ਬਦਲ ਗਿਆ ਹੈ, ਪਰ ਉਹ ਲੜਕਾ ਹਮੇਸ਼ਾ ਕਹਿੰਦਾ ਕਿ ਮੈਂ ਨਹੀਂ ਬਦਲਿਆ, ਮੇਰੇ ਦਿਨ ਦੀ ਸ਼ੁਰੂਆਤ ਬਦਲੀ ਆ, ਮੇਰੀ ਸੋਚ ਬਦਲੀ ਆ। ਸੋ ਸੰਗਤ ਜੀ, ਜੇ ਸੁਪਨੇ ਵੱਡੇ ਆ ਤਾਂ ਫਿਰ ਸਾਡੇ ਅਨੁਸ਼ਾਸਨ ਵੀ ਵੱਡੇ ਹੋਣੇ ਚਾਹੀਦੇ ਆ, ਸਾਡੀ ਜ਼ਿੰਦਗੀ ਦੇ ਵਿੱਚ ਨਿਯਮ ਵੀ ਤੈਅ ਹੋਣੇ ਚਾਹੀਦੇ ਆ। ਸੋ ਅੱਜ ਤੋਂ ਹੀ ਸ਼ੁਰੂ ਕਰੋ। ਜੇਕਰ ਚਾਹੁੰਦੇ ਹੋ ਕਿ ਸਾਡੇ ਸਾਰੇ ਸੁਪਨੇ ਪੂਰੇ ਹੋਣ, ਅਸੀਂ ਤਨ ਮਨ ਧਨ ਪੱਖੋਂ ਕਾਮਯਾਬ ਹੋਈਏ, ਤਾਂ ਫਿਰ ਸਵੇਰੇ ਸਵੇਰ ਜਲਦੀ ਉੱਠਣਾ, ਉੱਠ ਕੇ ਇਸ਼ਨਾਨ ਕਰਨਾ, ਕੁਝ ਸਮਾਂ ਪਰਮ ਪਿਤਾ ਪਰਮਾਤਮਾ ਦਾ ਧਿਆਨ ਕਰਨਾ, ਨਾਮ ਜਪਣਾ, ਗੁਰੂ ਦਾ ਗਿਆਨ ਹਾਸਲ ਕਰਨਾ।
ਆਪਣੇ ਸਮੇਂ ਦੀ ਕਦਰ ਕਰਨੀ, ਅੱਜ ਦੇ ਕੰਮ ਅੱਜ ਪੂਰੇ ਕਰਨੇ, ਇਹ ਆਦਤਾਂ ਨੂੰ ਆਪਣੇ ਜੀਵਨ ਦੇ ਵਿੱਚ ਜ਼ਰੂਰ ਅਪਣਾਈਏ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਵਿਸ਼ਾ ਤੁਹਾਨੂੰ ਚੰਗਾ ਲੱਗਾ ਹੋਵੇਗਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ, ਤਾਂ ਜੋ ਆਪਾਂ ਆਪਣੀ ਆਉਣ ਵਾਲੀ ਅਗਲੀ ਵੀਡੀਓ ਦੇ ਵਿੱਚ ਉਸ ਚੀਜ਼ ਦਾ, ਉਸ ਗੱਲ ਦਾ ਸੁਧਾਰ ਕਰ ਸਕੀਏ। ਪਰ ਜੇ ਵੀਡੀਓ ਚੰਗੀ ਲੱਗੀ ਆ, ਜਾਣਕਾਰੀ ਚੰਗੀ ਲੱਗੀ ਆ, ਤਾਂ ਫਿਰ ਦਿਲ ਖੋਲ ਕੇ ਚੰਗੇ ਚੰਗੇ ਕਮੈਂਟ ਕਰ ਦੇਣਾ, ਲਾਈਕ ਕਰ ਦੇਣਾ। ਮਿਲਦੇ ਹਾਂ ਹੁਣ ਕੱਲ੍ਹ ਨੂੰ ਇੱਕ ਨਵੇਂ ਵਿਸ਼ੇ ਦੇ ਨਾਲ।